ਸ਼ਾਮਾਂ ਦੇ ਵੱਜ ਗਏ ਨੇ ਜੀ 4:30 ਤੇ 4:30 ਵਜੇ ਦਾ ਵੇਲਾ ਹੋਇਆ ਵਾ ਤੇ ਮੈਨੂੰ ਤਕਰੀਬਨ ਪੌਣਾ ਕੁ ਘੰਟਾ ਉਡੀਕ, ਅੱਧਾ ਪੌਣਾ ਘੰਟਾ ਉਡੀਕ ਕਰਨੀ ਪਈ ਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋੜੀਆਂ ਹੋ ਗਈਆਂ ਇਕੱਠੀਆਂ ਜੀ
ਇਕੱਠੀ ਆ ਜੀ, ਮਿਲਣੀ ਹੋ ਗਈ ਪਹਿਲਾਂ ਸਾਡੀ ਨਵੀਂ ਨਵੀਂ ਤੇ ਰਾਜਸਥਾਨ ਦੇ ਟੂਰ ਦੀ।
ਤੇ ਮਿਲਣੀ ਸਾਡੀ ਪਹਿਲਾਂ ਹੋ ਗਈ ਆ ਤੇ ਹੁਣ ਮਜ਼ਾ ਆਏਗਾ। ਰਾਜਸਥਾਨ ਦਾ ਟੂਰ ਜਿਹੜਾ ਵਾ ਲੰਬਾ ਹੋਣ ਵਾਲਾ ਵਾ ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਛੋਟਾ ਜਿਹਾ ਵਲੌਗ ਬਣਾਵਾਂਗੇ ਇਹ ਵੀ, ਤੇ ਦਰਸ਼ਨ ਕਰਾ ਕੇ ਸੂਰਜ ਡੁੱਬਣ ਵਾਲਾ ਵਾ ਤੇ ਕਹਿਣ ਦਾ ਭਾਵ ਆ ਕਿ ਸ਼ਾਮਾਂ ਪੈਣ ਵਾਲੀਆਂ ਨੇ, ਡੁੱਬਦੇ ਨੂੰ ਸਲਾਮ ਕੋਈ ਨਹੀਂ ਕਰਦਾ ਤੇ ਚੜ੍ਹਦੇ ਨੂੰ ਕੱਲ੍ਹ ਫੇਰ ਸਲਾਮ ਕਰਾਂਗੇ ਅਗਲੀ ਵੀਡੀਓ 'ਚ।
ਬਿਲਕੁਲ ਲੰਬਾ ਹੋਣ ਵਾਲਾ ਜੀ। ਹਾਂ, ਚੜ੍ਹਦੇ ਨੂੰ ਸਾਰੇ।
ਤੇ ਇਹ ਆ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ, ਸਾਹਮਣੇ ਦੇਖ ਰਹੇ ਹੋ ਤੁਸੀਂ। ਹੁਣ ਨਾਲੋਂ ਨਾਲ ਮੈਂ ਤੁਹਾਨੂੰ ਇਤਿਹਾਸ ਤੇ ਨਾਲ ਹੀ ਦਰਸ਼ਨ ਕਰਦੇ ਹਾਂ। ਇਹ ਗਿੱਲ ਸਾਹਿਬ ਦਾ ਬੈਗ ਰਹਿ ਗਿਆ ਦੂਸਰੇ ਬੰਨੇ, ਉਹ ਲੈ ਕੇ ਆਉਣਗੇ। ਹੁਣ ਚੱਲਦੇ ਹਾਂ ਜੀ ਅੰਦਰ ਤੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਲਾਗੇ ਜਿਹੜੇ gurudwara ਸਾਹਿਬ, ਇਤਿਹਾਸਕ gurudwara ਸਾਹਿਬ ਹੋਰ ਵੀ ਨੇ, ਉਹਨਾਂ ਦੇ ਵੀ ਆਪਾਂ ਦਰਸ਼ਨ ਕਰਕੇ ਤੇ ਫਿਰ ਇੱਥੋਂ ਚੱਲਦੇ ਹਾਂ। ਗਿੱਲ ਸਾਹਿਬ ਦੇ ਰਿਸ਼ਤੇਦਾਰਾਂ ਦੇ ਘਰੇ ਜਾਣਾ ਅੱਜ। ਇਹ ਹੈ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਨਗਰੀ ਤੇ ਇਸ ਪਾਸੇ ਵੀ ਸੇਵਾ ਚੱਲਦੀ ਪਈ ਹੈ, ਕਾਰ ਸੇਵਾ। ਤੇ ਇਹ ਜੀ ਸਾਰੇ gurudwara ਸਾਹਿਬ, ਸਰੋਵਰ ਦੇ ਵੀ ਦਰਸ਼ਨ ਕਰਦੇ ਆ। ਤੇ ਸ਼ਾਮ ਪੈ ਰਹੀ ਆ, ਸ਼ਾਮ ਨੂੰ ਅੱਜ ਸੰਡੇ ਹੋਣ ਕਰਕੇ ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਸੀਗਾ ਇਸ ਥਾਂ ਤੇ। ਤੇ ਕਾਫੀ ਕਿਲ੍ਹਾ ਮੁਬਾਰਕ ਵੀ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੋਵੇਗਾ, ਸੰਗਤਾਂ ਦਾ ਕਾਫੀ ਇਕੱਠ ਸੀਗਾ ਉੱਥੇ। ਤੇ ਸਭ ਤੋਂ ਪਹਿਲੇ ਇਤਿਹਾਸ ਜਿਹੜਾ ਵਾ ਉਹ ਮੈਂ ਤੁਹਾਨੂੰ ਸਰਵਣ ਕਰਾ ਦੇਣਾ ਤੇ ਨਾਲੇ ਅੰਦਰ ਜਾਣਾ ਵਾ। ਇਸ ਪਾਸੇ ਇਤਿਹਾਸ ਜਿਹੜਾ ਵਾ ਉਹ ਲਿਖਿਆ ਹੋਇਆ ਵਾ ਤੇ ਇਤਿਹਾਸ ਨੂੰ ਤੁਸੀਂ ਰੀਡ ਵੀ ਕਰ ਸਕਦੇ ਹੋ। ਇਹ ਆ ਜੀ ਇਤਿਹਾਸ, ਇਸ ਇਤਿਹਾਸ ਨੂੰ ਤੁਸੀਂ ਰੀਡ ਕਰ ਸਕਦੇ ਹੋ।
ਤੇ ਦੂਸਰੀ ਸਾਈਡ ਤੇ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ, ਇਹ ਵੀ ਆ ਕੇ ਅਸੀਂ ਬਾਅਦ ਵਿੱਚ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਸੂਰਜ ਜਿਹੜਾ ਵਾ ਉਹ ਛਿਪ ਰਿਹਾ ਵਾ ਹੌਲੀ ਹੌਲੀ, ਤੇ ਜਲਦੀ ਜਲਦੀ ਅਸੀਂ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਦਰਸ਼ਨ ਕਰਾਈਏ। ਇਹ ਆ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ। ਹੁਣ ਤੁਸੀਂ ਇਤਿਹਾਸ ਨੂੰ ਰੀਡ ਕਰ ਲਿਓ ਨਾਲ ਨਾਲ। ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਜਾਬਰ ਹੁਕਮਰਾਨਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕਾਂਗੜ, ਮੁਕਤਸਰ ਸਾਹਿਬ, ਲੱਖੀ ਜੰਗਲ ਤੇ ਪੱਕਾ ਪਥਰਾਲਾ ਤੇ ਹੋਰ ਸਥਾਨਾਂ ਨੂੰ ਭਾਗ ਲਾਉਂਦੇ ਹੋਏ ਇਸ ਅਸਥਾਨ ਤੇ 1705 ਈਸਵੀ ਨੂੰ ਪੁੱਜੇ। ਗੁਰੂ ਜੀ ਨੇ ਇੱਥੇ ਕਰੀਰਾਂ ਦੇ ਝੁੰਡਾਂ ਨਾਲ ਘਿਰੀ ਹੋਈ ਇੱਕ ਉੱਚੀ ਥੇੜੀ ਉੱਤੇ ਕਮਰ ਕਸਾ ਰੱਖ ਕੇ ਦਮ ਲਿਆ। ਇਸ ਅਸਥਾਨ ਦਾ ਨਾਮ ਦਮਦਮਾ ਸਾਹਿਬ ਮਸ਼ਹੂਰ ਹੋਇਆ। ਇਸ ਅਸਥਾਨ ਤੇ ਗੁਰੂ ਜੀ ਲਗਭਗ ਸਵਾ ਸਾਲ ਤੋਂ ਵੱਧ ਸਮਾਂ ਇੱਥੇ ਰਹੇ। ਇਸ ਅਸਥਾਨ ਤੇ ਹੀ ਬੰਦੂਕ ਦੇ ਨਿਸ਼ਾਨੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨਾਲ ਸਿੱਖੀ ਸਿਦਕ ਪਰਖਿਆ। ਇਸ ਇਲਾਕੇ ਦੇ ਚੌਧਰੀ ਬਾਬਾ ਡੱਲਾ ਜੀ ਨੂੰ ਸਮੇਤ ਪਰਿਵਾਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਂ ਡੱਲਾ ਸਿੰਘ ਰੱਖਿਆ। ਇੱਥੇ ਹੀ ਗੁਰੂ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬੀੜ ਲਿਖਵਾਈ। ਤੇ ਇਸ ਅਸਥਾਨ ਤੇ ਯਾਦ ਵਜੋਂ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇਸ ਬੀੜ ਦੇ ਉਤਾਰੇ ਕਰਕੇ ਚਾਰ ਤਖਤਾਂ ਤੇ ਭੇਜੇ। ਸਾਜਨਾ ਦਿਵਸ ਵਿਸਾਖੀ ਤੇ ਦੂਸਰੀ ਵਾਰ 1.25 ਲੱਖ ਸਿੰਘਾਂ ਨੂੰ ਅੰਮ੍ਰਿਤ ਛਕਾਇਆ, ਜਿਸ ਦੀ ਯਾਦ ਵਿੱਚ ਹਰ ਸਾਲ ਵਿਸਾਖੀ ਦਾ ਦਿਹਾੜਾ ਇਸ ਅਸਥਾਨ ਤੇ ਵਿਸ਼ੇਸ਼ ਤੌਰ ਤੇ ਸੰਗਤਾਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੀਆਂ ਨੇ। ਇਹ ਹੈ ਜੀ ਇਤਿਹਾਸ ਸ੍ਰੀ ਦਮਦਮਾ ਸਾਹਿਬ ਦਾ। ਲੋ ਸੰਗਤ ਜੀ, ਦਰਸ਼ਨ ਅਸੀਂ ਕਰ ਰਹੇ ਹਾਂ ਤੇ ਇਹ ਹੈ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ। ਤੇ ਇਸ ਪਾਸੇ ਆ ਸਭ ਤੋਂ ਪਹਿਲੇ ਮੈਂ ਤੁਹਾਨੂੰ ਦਿਖਾਉਣਾ, ਇਸ ਪਾਸੇ ਆ ਜੀ ਮੰਜੀ ਸਾਹਿਬ। ਇਹ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਛੋਟਾ ਜਿਹਾ ਬਣਾਇਆ ਇੱਥੇ, ਪਾਤਸ਼ਾਹੀ ਨੌਵੀਂ। ਸ਼ਸਤਰ ਜਿਹੜੇ ਆ ਉਹ ਇੱਥੇ ਰੱਖੇ ਹੋਏ ਨੇ। ਇਹ ਆ ਜੀ ਇਸ ਪਾਸੇ ਸ਼ਸਤਰ, ਇਹ ਮੰਜੀ ਸਾਹਿਬ ਆ ਜੀ। ਇਸ ਪਾਸੇ ਆ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ।
ਦਰਸ਼ਨ ਕਰ ਰਹੇ ਹਾਂ ਅੰਦਰੋਂ ਤੇ ਹੁਣ ਭੋਰਾ ਸਾਹਿਬ ਵੱਲ ਅੰਦਰ ਚੱਲਦੇ ਹਾਂ ਤੇ ਬਾਹਰ ਲਿਖਣਸਰ ਸਾਹਿਬ ਵੀ ਬਾਅਦ ਵਿੱਚ ਜਾਵਾਂਗੇ। ਤੇ ਇੱਧਰ ਆ ਭੋਰਾ ਸਾਹਿਬ, ਭੋਰਾ ਸਾਹਿਬ ਦੇ ਵੀ ਦਰਸ਼ਨ ਕਰੀਏ ਤੇ ਫਿਰ ਸ਼ਾਮ ਦਾ ਟਾਈਮ ਹੋ ਰਿਹਾ, ਸੂਰਜ ਕਿੰਨਾ ਸੋਹਣਾ ਲੱਗ ਰਿਹਾ ਪਿੱਛੋਂ ਛੁਪਦਾ। ਤੇ ਇਸ ਭੋਰਾ ਸਾਹਿਬ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਜੋ ਚਾਰੇ ਤਖਤਾਂ 'ਚ ਭੇਜੇ ਗਏ ਸੀਗੇ। ਇੱਥੇ ਬਾਬਾ ਦੀਪ ਸਿੰਘ ਜੀ ਨੇ ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਖਤਾਂ ਤੇ ਭੇਜੇ ਸੀਗੇ। ਇਹ ਹੈ ਜੀ ਉਹ ਭੋਰਾ ਸਾਹਿਬ, ਥੱਲੇ ਜਾਣ ਦਾ ਰਸਤਾ। ਲਓ ਜੀ, ਅਸੀਂ ਦਰਸ਼ਨ ਕਰ ਆਏ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ। ਗਿੱਲ ਸਾਹਿਬ, ਕਿੰਨੇ ਸਾਲ ਭਗਤੀ ਕੀਤੀ ਹੈ ਬਾਬਾ ਦੀਪ ਸਿੰਘ ਜੀ ਨੇ?
ਬਿਲਕੁਲ ਬਿਲਕੁਲ।
53 ਸਾਲ, 53 ਸਾਲ ਭਗਤੀ ਕੀਤੀ ਆ।
53 ਸਾਲ ਜੀ, 53 ਸਾਲ। ਦੇਖੋ, ਭੋਰੇ ਦੇ ਵਿੱਚ ਰਹੇ ਨੇ ਤੇ ਚਾਰ ਜਿਹੜੇ ਹਸਤ ਲਿਖਤ ਗ੍ਰੰਥ ਸੀਗੇ ਗੁਰੂ ਗ੍ਰੰਥ ਸਾਹਿਬ ਜੀ, ਉਹ ਚਾਰੇ ਤਖਤਾਂ ਤੇ ਭੇਜੇ ਗਏ ਸੀ ਇੱਥੋਂ।
ਹਾਂ ਹਾਂ, ਇੱਥੋਂ ਲਿਖ ਕੇ ਚਾਰੇ ਤਖਤਾਂ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਭੇਜੇ ਸੀਗੇ।
ਬਿਲਕੁਲ
ਤੇ ਹੁਣ ਅਸੀਂ ਚੱਲੇ ਹਾਂ ਜੀ ਇੱਥੋਂ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ, ਤੇ ਲਿਖਣਸਰ ਸਾਹਿਬ ਵੀ ਦਰਸ਼ਨ ਤੁਹਾਨੂੰ ਕਰਵਾਈਏ ਜਾ ਕੇ। ਅਸੀਂ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ ਚੱਲੇ ਸੀਗੇ ਤੇ ਪਹਿਲਾਂ ਤੁਹਾਨੂੰ ਬੌਲੀ ਸਾਹਿਬ ਦੇ ਵੀ ਦਰਸ਼ਨ ਕਰਵਾ ਦਿੰਦੇ ਹਾਂ। ਇੱਧਰ ਨਾਲ ਹੀ ਆ ਬੌਲੀ ਸਾਹਿਬ, ਇਸ ਪਾਸੇ ਥੱਲੇ ਜਾ ਕੇ, ਥੱਲੇ ਉਤਰ ਕੇ ਤੇ ਥੱਲੇ ਉਤਰ ਕੇ ਨਾਲ ਹੀ ਸੱਜੇ ਪਾਸੇ ਇਹ ਇੱਧਰ ਸਰੋਵਰ ਸਾਹਿਬ ਆ। ਦੇਖ ਲਓ ਸਰੋਵਰ ਵੀ, ਇਹ ਸਰੋਵਰ ਜਿਹੜਾ ਵਾ ਇਹ ਛੱਤਿਆ ਹੋਇਆ ਵਾ ਸਰੋਵਰ ਥੱਲੇ, ਇਹ ਦੇਖ ਸਕਦੇ ਹੋ ਤੁਸੀਂ। ਸਰੋਵਰ ਬਹੁਤ ਸੋਹਣਾ ਬਣਾਇਆ ਹੋਇਆ ਵਾ। ਉੱਪਰ ਸਰੋਵਰ ਦੇ ਛੱਤ ਪਾਈ ਹੋਈ ਆ ਤੇ ਪਹਿਲੇ ਓਪਨ ਹੁੰਦਾ ਸੀਗਾ। ਇਸ ਪਾਸੇ ਆ ਜਾਓ ਤੁਸੀਂ, ਇੱਧਰ ਬੌਲੀ ਸਾਹਿਬ ਇਹ ਆ ਜੀ, ਇੱਧਰ ਬੌਲੀ।
ਲਿਖਿਆ ਜੀ ਬਾਬਾ ਦੀਪ ਸਿੰਘ ਜੀ ਦਾ ਖੂਹ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ। ਇਹ ਉਸ ਟਾਈਮ ਦਾ ਬਾਬਾ ਦੀਪ ਸਿੰਘ ਜੀ ਨੇ ਬਣਵਾਇਆ ਹੋਏਗਾ। ਤੇ ਲਿਖਿਆ ਜੀ ਖੂਹ ਜਿਹੜਾ ਵਾ ਉਸ ਟਾਈਮ, ਹੁਣ ਵੀ ਇਹਦੇ ਵਿੱਚ ਜਲ ਜਿਹੜਾ ਵਾ ਮੋਟਰਾਂ ਲਗਾਈਆਂ ਹੋਈਆਂ ਨੇ, ਆਹ ਦੇਖੋ ਤਾਰਾਂ ਪਈਆਂ ਨੇ, ਤੇ ਇਹਦੇ ਵਿੱਚੋਂ ਹੀ ਜਿਹੜਾ ਵਾ ਸਾਰਾ ਜਲ ਜਿਹੜਾ ਉਹ ਨਿਕਲਦਾ ਤੇ ਵਰਤਦੇ ਨੇ ਸਾਰੇ ਦਾ ਸਾਰਾ ਹੀ। ਤੇ ਇਹ ਆ ਜੀ ਉਸ ਪਾਸੇ ਮੰਜੀ ਸਾਹਿਬ ਤੇ ਤਖ਼ਤ ਸ੍ਰੀ ਦਮਦਮਾ ਸਾਹਿਬ, ਤੇ ਸਾਹਮਣੇ ਦੇਖ ਲਿਓ ਤੁਸੀਂ ਸਰੋਵਰ। ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ। ਇੱਧਰੋਂ ਦਰਸ਼ਨ ਕਰ ਰਹੇ ਹਾਂ ਤਖ਼ਤ ਸ੍ਰੀ ਦਮਦਮਾ ਸਾਹਿਬ, ਤੇ ਇਹ ਆ ਜੀ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਹੁਣ ਮੈਂ ਤੁਹਾਨੂੰ ਨਾਲੋਂ ਨਾਲ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਦੱਸਦਾ ਇਸ ਗੁਰਦੁਆਰਾ ਸਾਹਿਬ ਦਾ। ਇਹ ਜੀ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਫਤਿਹ ਕਰਨ ਉਪਰੰਤ ਤਲਵੰਡੀ ਸਾਬੋ ਦੇ ਅਸਥਾਨ ਵਿਖੇ ਜੰਗੀ ਕਮਰ ਕੱਸਾ ਖੋਲ੍ਹ ਕੇ ਦਮ ਲਿਆ। ਇਸ ਕਰਕੇ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਪ੍ਰਸਿੱਧ ਹੋਇਆ। ਇਸ ਸਥਾਨ ਤੇ ਦਸਵਾਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਹੱਲਾ ਨੌਵਾਂ ਸ੍ਰੀ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਬਾਣੀ ਸ਼ਾਮਲ ਕਰਾਉਂਦਿਆਂ ਭਾਈ ਮਨੀ ਸਿੰਘ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਕੇ ਸੰਪੂਰਨ ਕਰਾਉਣ ਉਪਰੰਤ ਸੰਮਤ 1763 ਵਿੱਚ ਭਾਦੋਂ ਵਦੀ ਏਕਮ ਤੋਂ ਭਾਦੋਂ ਵਦੀ ਤੀਜ ਤੱਕ 3 ਦਿਨਾਂ ਸਮਾਗਮ ਰਚਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਲਿਖਾਈ ਤੇ ਕਾਰਜ ਦੀ ਸਮਾਪਤੀ ਉਪਰੰਤ ਜਿਹੜੀਆਂ ਘਸੀਆਂ ਕਲਮਾਂ ਸੀ, ਜਿਸ ਕਲਮ ਦਾ ਮੂੰਹ ਲਿਖਾਈ ਕਰਦਿਆਂ ਘਸ ਜਾਂਦਾ ਸੀ, ਉਸ ਕਲਮ ਨੂੰ ਦੁਬਾਰਾ ਨਹੀਂ ਘੜਦੇ ਸਨ, ਸਗੋਂ ਅਦਬ ਨਾਲ ਸੰਭਾਲਦੇ ਸਨ ਤੇ ਬਚੀ ਹੋਈ ਸਿਆਹੀ ਤੇ ਕਾਗਜ਼ ਨੂੰ ਲਿਖਣਸਰ ਸਰੋਵਰ ਵਿੱਚ ਜਲ ਪ੍ਰਵਾਹ ਕਰਦਿਆਂ ਗੁਰੂ ਜੀ ਨੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਵਰਦਾਨ ਦਿੱਤਾ ਤੇ ਫਰਮਾਇਆ ਕਿ ਇਹ ਅਸਥਾਨ ਭਾਵ ਦਮਦਮਾ ਸਾਹਿਬ ਗਿਆਨ ਦਾ ਮਹਾਨ ਕੇਂਦਰ ਹੋਵੇਗਾ, ਜਿੱਥੇ ਗੁਰਮਤਿ ਵਿੱਚ ਪ੍ਰਬੁੱਧ ਵਿਦਵਾਨ ਲਿਖਾਰੀ ਪੈਦਾ ਹੋਣਗੇ। ਇਸ ਧਰਤੀ ਤੇ ਬਖਸ਼ਿਸ਼ ਕਰਦਿਆਂ ਬਚਨ ਕੀਤੇ ਕਿ ਜੋ ਪ੍ਰਾਣੀ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਦੀ ਪੈਂਤੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਵੇਗੀ। ਇਹ ਹੈ ਜੀ ਉਹੀ ਸਰੋਵਰ ਜਿਸ ਸਰੋਵਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਣ ਤੋਂ ਬਾਅਦ ਜਿਹੜੀਆਂ ਕਲਮਾਂ ਘਸਦੀਆਂ ਸਨ, ਤਾਂ ਉਸ ਕਲਮਾਂ ਨੂੰ ਇਸ ਸਰੋਵਰ ਦੇ ਵਿੱਚ ਸੁੱਟਿਆ ਜਾਂਦਾ ਸੀ ਜਾਂ ਦਬਾਇਆ ਜਾਂਦਾ ਸੀ ਜਾਂ ਅਦਬ ਦੇ ਨਾਲ ਉਹਨਾਂ ਨੂੰ ਰੱਖਿਆ ਜਾਂਦਾ ਸੀਗਾ ਇਸ ਸਰੋਵਰ ਦੇ ਵਿੱਚ। ਤੇ ਹੁਣ ਸਭ ਤੋਂ ਪਹਿਲੇ ਅਸੀਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ ਤੇ ਫਿਰ ਪੈਂਤੀ ਜਿੱਥੇ ਲਿਖਦੇ ਨੇ, ਜਿਸ ਤਰ੍ਹਾਂ ਊੜਾ ਐੜਾ ਈੜੀ ਸੱਸਾ ਹਾਹਾ, ਜੋ ਪੈਂਤੀ ਲਿਖਦੇ ਨੇ, ਤੇ ਉਹ ਵੀ ਆ ਕੇ ਮੈਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣਾ ਤੇ ਦੱਸਦਾ। ਸਭ ਤੋਂ ਪਹਿਲੇ ਤੁਸੀਂ ਦਰਸ਼ਨ ਕਰ ਲਓ ਅੰਦਰ ਦੇ।
ਦਰਸ਼ਨ ਅਸੀਂ ਅੰਦਰੋਂ ਕਰ ਲਏ ਨੇ ਤੇ ਇਸ ਪਾਸੇ ਆ ਜੀ ਉਹ ਗੁਰਦੁਆਰਾ ਸਾਹਿਬ ਦੇ ਜੋ ਗੁਰੂ ਮਹਾਰਾਜ ਨੇ ਕਿਹਾ ਸੀਗਾ ਕਿ 35 ਜੋ ਇੱਥੇ ਲਿਖੇਗਾ, ਇਹ ਆ ਜੀ ਉਹ 35। ਇੱਥੇ ਸਾਰੇ ਜਿਹੜੇ ਆ ਉਹ ਬੱਚੇ ਜ਼ਿਆਦਾਤਰ ਲਿਖਦੇ ਪਏ ਨੇ। ਦੇਖੋ ਲਿਖਦੇ ਪਏ ਬੱਚੇ। ਇੱਥੇ ਹਰ ਜਣਾ ਆ ਕੇ ਇਸ 35 ਨੂੰ ਇੱਥੇ ਲਿਖਦਾ ਵਾ। ਜਿਸ ਤਰ੍ਹਾਂ ਮਿੱਟੀ ਦੇ ਉੱਪਰ ਵੀ ਤੁਸੀਂ ਲਿਖ ਸਕਦੇ ਹੋ। ਮੈਂ ਖੱਬੇ ਹੱਥ ਨਾਲ ਲਿਖ ਦਿੰਦਾ, ਇੱਕ ਓਂਕਾਰ ਲਿਖਤਾ ਮੈਂ। ਇਸ ਪਾਸੇ ਆ ਜੀ ਸਰੋਵਰ, ਇਸ ਪਾਸੇ ਵੀ ਜਿਹੜੇ ਆ ਉਹ ਸੰਗਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਸੰਗਤਾਂ ਇਸ ਪਾਸੇ ਵੀ ਲੱਗੀਆਂ ਹੋਈਆਂ ਨੇ। ਇਹ ਨੇ ਜੀ, ਅੜਦੇ ਹੋ, ਵੇਖ ਕੇ ਲਿਖ ਲਓ। ਇਹ ਸਭ ਸੰਗਤਾਂ ਨੇ ਆਪਣੇ ਹੱਥਾਂ ਦੇ ਨਾਲ ਲਿਖਿਆ ਹੋਇਆ ਵਾ। ਸਰੋਵਰ ਦੇ ਕੰਢੇ ਵੀ ਰੱਖੀ ਹੋਈਆਂ ਨੇ ਬੋਰਡ, ਪੱਕੇ ਬੋਰਡ ਲਗਾ ਕੇ ਰੱਖੇ ਹੋਏ ਨੇ ਤੇ ਸੰਗਤਾਂ ਜਿਹੜੀਆਂ ਨੇ ਉਹ ਲਿਖ ਰਹੀਆਂ ਨੇ। ਤੇ ਹੁਣ ਗਿੱਲ ਸਾਹਿਬ ਕਿੱਧਰ ਜਾਣਾ ਹੁਣ?
ਆ ਜਾਓ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ, ਬੁੱਢਾ ਦਲ ਸਾਹਿਬ ਜੀ ਦੇ ਦਰਸ਼ਨ ਕਰੀਏ।
ਬਾਬਾ ਬੁੱਢਾ ਦਲ ਜੇ ਉਹਨਾਂ ਦੇ ਵੀ ਦਰਸ਼ਨ ਕਰਕੇ ਆਈਏ, ਉਧਰੋਂ ਚੱਲੀਏ। ਤੇ ਇਹ ਸੀ ਇਹ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ। ਹੁਣ ਬੁੱਢਾ ਦਲ ਵੱਲ ਦਰਸ਼ਨ ਕਰਕੇ ਤੇ ਫਿਰ ਇਸ ਵੀਡੀਓ ਦੀ ਸਮਾਪਤੀ ਕਰਾਂਗਾ। ਹੁਣ ਇੱਥੋਂ ਚੱਲਦੇ ਹਾਂ। ਇਹ ਆ ਜੀ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ ਤੇ ਬਿਲਕੁਲ ਤਖ਼ਤ ਸ੍ਰੀ ਦਮਦਮਾ ਦੇ ਬਿਲਕੁਲ ਸਾਹਿਬ ਦੇ ਸਾਹਮਣੇ ਸਾਹਮਣੇ ਦੇਖ ਸਕਦੇ ਹੋ ਤਖ਼ਤ ਸ੍ਰੀ ਦਮਦਮਾ ਸਾਹਿਬ। ਤੇ ਇਹਦੇ ਲਾਗੋਂ ਹੀ ਤੁਸੀਂ ਲਿਖਣਸਰ ਸਾਹਿਬ ਤੋਂ ਆਪਣੇ ਤਖਤ ਵੱਲ ਨੂੰ ਜਾਂਦੇ ਆ, ਮੱਥਾ ਟੇਕਦੇ ਆ, ਸੱਜੇ ਹੱਥ ਇਸ ਪਾਸੇ ਆ ਜੀ ਛਾਉਣੀ ਬੁੱਢਾ ਦਲ। ਇੱਧਰ ਵੀ ਚੱਲਦੇ ਆ ਤੇ ਦਰਸ਼ਨ ਕਰਾਉਣਾ ਹੁਣ ਮੈਂ ਤੁਹਾਨੂੰ। ਇਹ ਆ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ, ਜਿੱਥੋਂ ਅਸੀਂ ਆਏ ਆ। ਤੇ ਇਸ ਪਾਸੇ ਆ ਜੀ ਲਿਖਿਆ ਜੀ gurudwara ਦੇਗਸਰ ਸਾਹਿਬ ਲਿਖਿਆ ਸ਼ਹੀਦ ਬਾਬਾ ਦੀਪ ਸਿੰਘ ਜੀ ਗੇਟ, ਤੇ ਥੱਲੇ ਲਿਖਿਆ ਜੀ ਮੁੱਖ ਦਫ਼ਤਰ ਬੁੱਢਾ ਦਲ ਪੰਜਵਾਂ ਤਖਤ। ਤੇ ਇਸ ਪਾਸੇ ਆਏ ਆ ਜੀ, ਬੇਰ ਸਾਹਿਬ ਗੁਰਦੁਆਰਾ ਸਾਹਿਬ ਵੀ ਹੈਗਾ ਇਸ ਪਾਸੇ। ਤੇ ਬਾਕੀ ਇਸ ਗੁਰਦੁਆਰਾ ਸਾਹਿਬ ਦੇ ਵੀ ਗੁਰਦੁਆਰਾ ਬੇਰ ਸਾਹਿਬ ਦੇਗਸਰ ਪਾਤਸ਼ਾਹੀ ਦਸਵੀਂ ਛਾਉਣੀ ਬੁੱਢਾ ਦਲ ਪੰਜਵਾਂ ਤਖਤ, ਇਸ ਤਖਤ ਦੇ ਵੀ ਆਪਾਂ ਦਰਸ਼ਨ ਕਰਕੇ ਤੇ ਫੇਰ ਚੱਲੇ ਆ ਜੀ। ਅੱਜ ਪੰਜਵਾਂ ਤਖਤ ਵੀ, ਪੰਜਵੇਂ ਤਖਤ ਦੇ ਵੀ ਅੱਜ ਦਰਸ਼ਨ ਹੋ ਜਾਣਗੇ।
ਦਰਸ਼ਨ ਹੋਏ ਆ।
ਤੇ ਗਿੱਲ ਸਾਹਿਬ, ਪਹਿਲੀ ਵਾਰ ਅਸੀਂ ਪੰਜਵੇਂ ਤਖਤ ਦੇ ਦਰਸ਼ਨ ਕਰਨ ਲੱਗੇ ਆ।
ਥੋੜਾ ਜਿਹਾ ਡੁੱਬ ਚੱਲਿਆ ਹੁਣ ਥੋੜਾ ਥੋੜਾ। ਬਿਲਕੁਲ ਜੀ, ਬਿਲਕੁਲ।
ਇਹ ਤੇ ਬਹੁਤ ਵਾਰ ਇੱਧਰ ਆਈਦਾ ਵਾ ਤੇ ਕਦੀ ਦਰਸ਼ਨ ਨਹੀਂ ਕੀਤੇ।
ਤੇ ਤੁੰਗ ਸਾਹਿਬ, ਮੈਂ ਤਾਂ ਪਿੰਡੋਂ ਇੱਥੇ 135 ਕਿਲੋਮੀਟਰ ਤੇ ਸਾਈਕਲ ਤੇ ਵੀ ਆਏ ਆ।
ਹਾਂ,
ਤੇ ਸਵੇਰੇ 4 ਵਜੇ ਚੱਲੇ ਸੀਗੇ, 9 ਵਜੇ ਸਿੱਧੂ ਮੂਸੇਵਾਲੇ ਦੇ ਪਿੰਡ ਆ ਤੇ 12 ਵਜੇ ਇੱਥੇ ਪਹੁੰਚ ਗਏ ਸੀ ਅਸੀਂ ਸਾਈਕਲਾਂ ਤੇ।
ਅੱਛਾ, ਵਾਹ ਜੀ ਵਾਹ, ਵਾਹ ਵਾਹ ਵਾਹ।
ਹਾਂਜੀ, ਤੇ ਸਾਡੇ ਤਾਂ ਚਲੋ ਨੇੜੇ ਇਲਾਕਾ ਪੈਂਦਾ, ਕਈ ਵਾਰੀ ਦਰਸ਼ਨ ਹੋ ਜਾਂਦੇ।
ਚਲੋ ਹਾਂ, ਚਲੋ ਤੇ ਆਪਾਂ ਦਰਸ਼ਨ ਕਰੀਏ ਤੇ ਫਿਰ ਸਰੋਵਰ ਵਾਲੇ ਪਾਸੇ ਵੀ ਜਾਂਦੇ ਆ ਆ ਕੇ, ਤੇ ਫਿਰ ਉਧਰੋਂ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਲਓ ਜੀ, ਹੁਣ ਦਰਸ਼ਨ ਕਰੀਏ ਤੇ ਆਪ ਵੀ ਫਿਰ ਇਸ ਪਾਸੇ ਜਿਹੜਾ ਵਾ ਉਹ ਸਰੋਵਰ ਦੇ ਵੀ ਆ ਕੇ ਦਰਸ਼ਨ ਕਰਦੇ ਆ। ਸਰੋਵਰ ਵੀ ਕਾਫੀ ਵੱਡਾ ਵਾ। ਇਹ ਲਿਖਿਆ ਜੀ ਗੁਰਦੁਆਰਾ ਬੇਰ ਸਾਹਿਬ ਦੇਗਸਰ ਪਾਤਸ਼ਾਹੀ ਪੰਜਵੀਂ ਛਾਉਣੀ ਬੁੱਢਾ ਦਲ ਪੰਜਵਾਂ ਤਖਤ। ਤੇ ਇਹ ਆ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ। ਤੇ ਇੱਥੇ ਵੀ ਆ ਕੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਦਰਬਾਰ ਸਾਹਿਬ। ਹੁਣ ਅੰਦਰ ਚੱਲਦੇ ਆ ਤੇ ਤੁਹਾਨੂੰ ਦਰਸ਼ਨ ਕਰਵਾ ਦਿੰਦਾ ਮੈਂ। ਇਹ ਹੈ ਜੀ ਗੁਰਦੁਆਰਾ ਸਾਹਿਬ ਗੁਰੂਸਰ ਸਰੋਵਰ ਦਾ ਇਤਿਹਾਸ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੰਜੀ ਸਾਹਿਬ ਅਸਥਾਨ ਤੇ ਬੈਠ ਕੇ ਇਸ ਸਰੋਵਰ ਵਿੱਚੋਂ 5 ਦਸਾਲੇ ਕਾਰ ਦੇ ਕੱਢ ਕੇ
ਨੇੜੇ ਦੂਰ ਹਨ ਉਹ ਟੋਲੇ ਬੰਦ ਵਰਗਾ ਨੇੜੇ ਅਤੇ ਅਮੋਲਕ ਦੁੱਖ ਪ੍ਰਗਟ ਕਰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਦੇ ਹਨ, ਦਰਸ਼ਨ ਕਰਦੇ ਹਨ।
ਅਤੇ ਉਸ ਤੋਂ ਬਾਅਦ ਕਲਗੀਧਰ ਜੀ ਨੇ 1705 ਈਸਵੀ ਵਿੱਚ ਆਪਣੀ ਢਾਲ ਨਾਲ 5 ਢਾਲਾਂ ਸਰੋਵਰ ਚੋਂ ਕਾਰ ਸੇਵਾ ਦੇ ਕੱਢ ਕੇ ਗੁਰੂਸਰ ਸਰੋਵਰ ਦਾ ਵਰ ਦਿੱਤਾ।
ਕਥਾ ਕਰਦਿਆਂ ਨਾਨਕ ਨਾਨਕ ਭੁੱਲੈ ਹੋਣਗੇ।
ਇਸ ਤੋਂ ਉਪਰੰਤ ਪਲੇਗ ਦੀ ਬਿਮਾਰੀ ਪੈਣ ਤੇ ਸਤਿਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਇਸ ਸਰੋਵਰ ਵਿੱਚ ਪਵਾਇਆ ਅਤੇ ਵਰ ਦਿੱਤਾ, ਜੋ ਮਾਈ ਭਾਈ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, 5 ਚੋਲੇ ਜਲ ਦੇ ਛਕੇਗਾ, ਉਹ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕੇਗਾ।
ਸਤਿਗੁਰੂ ਜੀ ਦੀ ਸਾਰੀ ਬਖਸ਼ਿਸ਼ ਦੂਰ ਉੱਤੇ ਸ਼ਬਦ ਮਿਲ ਤੋਲਾ ਹੋਇਆ ਸਮੀਪ ਸਭੈ ਲਹਿ ਅਮੋਲਾ। ਸ੍ਰੀ ਨਾਨਕ ਸ੍ਰੀ ਨਾਨਕ ਸਾਰੇ ਅਨੁਮਾਨ ਤੁਜਕੋ ਸਰਬ ਪਿਆਰੇ।
ਇਸ ਸਰੋਵਰ ਦੀ ਪਹਿਲੇ 1923 ਵਿੱਚ ਸੰਤ ਮਹਾਰਾਜਾ ਅਤਰ ਸਿੰਘ ਜੀ ਨੇ ਸੇਵਾ ਕਰਾਈ। ਉਸ ਤੋਂ ਬਾਅਦ ਸੰਤ ਸੇਵਕ
ਮਸਤੂਆਣਾ।
ਜਥਾ ਬੁੰਗਾ ਮਸਤੂਆਣਾ ਟਰਸਟ ਨੇ 2005 ਵਿੱਚ ਬਰਾਂਡੇ ਤੇ ਸੰਗਮਰਮਰ ਦੀ ਪਰਿਕਰਮਾ ਵਿੱਚ ਲਗਵਾਉਣ ਦੀ ਸੇਵਾ ਆਰੰਭ ਕੀਤੀ। ਸਾਰੀ ਸੰਗਤ ਸਰੋਵਰ ਵਿੱਚ ਇਸ਼ਨਾਨ ਕਰਕੇ ਤਨ ਮਨ ਧਨ ਨਾਲ ਸੇਵਾ ਕਰਕੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਇੱਥੋਂ ਸੰਗਤਾਂ। ਕਰਦਿਆਂ ਕਰਦਿਆਂ ਹਨੇਰਾ ਹੋ ਚੱਲਿਆ ਜੀ ਤੇ ਸ਼ਾਮ ਜਿਹੜੀ ਆ ਹੋ ਚੱਲੀ ਆ, ਸੂਰਜ ਜਿਹੜਾ ਉਹ ਥੱਲੇ ਡਿੱਗ ਗਿਆ। ਤੇ ਗਿੱਲ ਸਾਹਿਬ, ਅੱਜ ਦੀ ਵੀਡੀਓ ਇੰਨੀ ਬੜੀ ਆ ਤੇ ਅਸੀਂ ਦਰਸ਼ਨ ਕਰਾਏ ਆ ਤੁਹਾਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ ਤੇ ਪੰਜਵਾਂ ਤਖਤ ਬਾਬਾ ਬੁੱਢਾ ਦਲ ਤੇ
ਬਹੁਤ। ਬਾਬਾ ਬੁੱਢਾ। ਤੇ ਆਪਣੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਲੱਗਦੇ ਭੋਰਾ ਸਾਹਿਬ।
ਭੋਰਾ ਸਾਹਿਬ, ਸਾਰੇ ਦਰਸ਼ਨ ਕਰਾਏ ਆ।
ਤੇ ਹੁਣ ਅਸੀਂ ਇੱਥੋਂ ਸਿਰਫ 15-20 ਮਿੰਟਾਂ ਦੀ ਦੂਰੀ ਤੇ ਮੇਰੇ ਰਿਸ਼ਤੇਦਾਰ ਨੇ, ਭਾਂਜੀ ਹੈ ਇੱਥੇ, ਤੇ ਅਸੀਂ ਅੱਜ ਦੀ ਰਾਤ ਉੱਥੇ ਰਹਿਣਾ ਤੁੰਗ ਸਾਹਿਬ। ਆਪਾਂ ਨੂੰ ਹਾਂ ਬਿਲਕੁਲ, ਬਿਲਕੁਲ।
ਅੱਜ ਉੱਥੇ ਰਹਿੰਦੇ ਆ। ਤੇ ਕੱਲ ਤੋਂ ਸਾਡਾ ਲੰਮੇ ਸਫ਼ਰ ਨਾਲ ਵਾਹ ਪੈ ਜਾਏਗਾ।
ਰਾਜਸਥਾਨ 'ਚ ਚਲੇ ਜਾਣਾ ਅਸੀਂ ਨੇ।
ਤੇ ਕੱਲ ਅਸੀਂ ਰਾਜਸਥਾਨ 'ਚ ਵੜ ਜਾਣਾ ਵਾ। ਤੇ ਕੱਲ ਦਾ ਦਿਨ ਜਿਹੜਾ ਇੱਥੋਂ ਸਾਡੀ ਯਾਤਰਾ ਸ਼ੁਰੂਆਤ ਕਰਨੀ ਸੀਗੀ ਅਸੀਂ। ਤੇ ਚਲੋ ਤਖ਼ਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕ ਲਿਆ ਤੇ ਇੱਥੇ ਵੀਡੀਓ ਨੂੰ ਅਸੀਂ ਹੁਣ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।